ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਕਣਕ ਦੇ ਬਾਰੇ, ਠੀਕ ਹੈ। ਮੋਸਟਲੀ ਬਹੁਤ ਏਰੀਏ ਦੇ ਵਿੱਚ ਅੱਠ ਸੌ ਛੱਬੀ ਦੀ ਕਣਕ ਦੀ ਬਿਜਾਈ ਹੋਈ ਹੈ, ਤਿੰਨ ਸੌ ਸਤਾਈ ਕਣਕ D B W ਬਹੁਤ ਬੀਜੀ ਆ। ਬਾਕੀ ਪੁਰਾਣੀਆਂ ਜਿਹੜੀਆਂ ਕਿਸਮਾਂ ਨੇ, ਇੱਕ ਸੌ ਸਤਾਸੀ ਵੀ ਬਹੁਤ ਥਾਈਂ ਬੀਜੀ ਆ, ਦੋ ਸੌ ਬਾਈ ਵੀ ਬਹੁਤ ਬੀਜੀ ਆ। ਤੇ ਅੱਜ ਆਪਾਂ ਗੱਲ ਕਰਾਂਗੇ ਸਪਰੇਅ ਦੀ, ਠੀਕ ਹੈ। ਝੋਨੇ ਦੇ ਉੱਤੇ ਤਾਂ ਵਾਹਵਾ ਖਰਚਾ ਕਰਤਾ ਆਪਾਂ, ਝੋਨੇ ਦਾ ਝਾੜ ਦਸ ਮਣ ਘਟ ਗਿਆ। ਕਣਕ ਦੇ ਵਿੱਚ ਬਈ ਵੈਸੇ ਕਣਕ ਦੀ ਫਸਲ ਢੀਠ ਫਸਲ ਹੁੰਦੀ ਆ, ਕੋਈ ਬਹੁਤਾ ਖਰਚਾ ਕਰਨ ਦੀ ਲੋੜ ਨਹੀਂ ਹੁੰਦੀ, ਹੈ ਨਾ। ਤੇ ਜਿਹੜੀਆਂ ਇਹਦੀਆਂ ਦਵਾਈਆਂ ਵੀ ਆਉਂਦੀਆਂ ਨੇ, ਉਹ ਆਪਾਂ ਤੱਤਾਂ ਵਾਲੀਆਂ ਕਰਨੀਆਂ main D A P, urea, zinc, manganese, magnesium, ਇਹ ਮੇਨ ਸਲਫਰ, ਇਹ ਮੇਨ ਤੱਤ ਨੇ ਇਹਦੇ ਵਿੱਚ ਜਿਹੜੇ ਕਣਕ ਨੂੰ ਚਾਹੀਦੇ ਹੁੰਦੇ ਨੇ। ਹੋਰ ਨਾ ਇਹਨੂੰ ਕੋਈ ਫਟੇਰੇ ਦੀ ਲੋੜ ਆ, ਨਾ ਹੋਰ ਕਾਸੇ ਦੀ ਲੋੜ ਆ। ਤਾਂ ਇਹਦੀ ਪੂਰਤੀ ਲਈ ਆਪਾਂ ਸਪਰੇਅ ਹੈ ਜਿਹੜੀ ਉਹ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਣਕ ਬੀਜਤੀ, ਗੁੱਲੀ ਡੰਡੇ ਵਾਲੀ ਸਪਰੇਅ ਹੁੰਦੀ ਆ, ਹਨਾ, ਉਹ ਸਾਰਿਆਂ ਨੂੰ ਪਤਾ। ਗੁੱਲੀ ਡੰਡੇ ਵਾਲੀ ਪਾਇਰੋਕਸਾਸਲਫੋਨ ਹੁੰਦੀ ਆ, ਜਿਹੜੀ ਪ੍ਰੀ ਇਮਰਜੈਂਸ ਹੁੰਦੀ ਆ, ਹਰਬੀਸਾਈਡ ਹੁੰਦੀ ਆ। ਬਾਈ ਚਾਂਸ ਜੇ ਆਪਾਂ ਉਹ ਨਹੀਂ ਕੀਤੀ ਤਾਂ ਉਸ ਤੋਂ ਬਾਅਦ ਟੌਪ ਲੀਡਰ ਬਹੁਤ ਦਵਾਈਆਂ ਨੇ ਜਿਹੜਾ ਪਾਣੀ ਲਾ ਕੇ ਪੈਰ ਧਰਾਵਾ ਜਿਹਾ ਜਦੋਂ ਹੋ ਜੇ ਆਪਾਂ ਉਦੋਂ ਕਰ ਸਕਦੇ ਹਾਂ। ਉਦੋਂ ਬਾਅਦ ਗੱਲ ਕਰੀਏ ਮੈਗਨੀਜ਼ ਦੀ, ਤਾਂ ਜਿਹੜੀ ਮੈਗਨੀਜ਼ ਆ ਬਾਈ, ਉਹ ਤੁਸੀਂ ਅੱਧਾ ਕਿੱਲੋ ਤੋਂ ਲੈ ਕੇ ਕਿੱਲੋ ਤੁਸੀਂ ਜ਼ਮੀਨ ਦੇ ਹਿਸਾਬ ਨਾਲ ਪਾ ਸਕਦੇ ਹੋ। ਜੇ ਤੁਹਾਡੇ ਕੋਲੇ ਰੇਤਲੀ ਜ਼ਮੀਨ ਆ ਤਾਂ ਕਿੱਲੋ ਵਰਤ ਲਓ, ਪਰ ਇੱਕ ਸ਼ਰਤ ਆ, ਜੇ ਤੁਸੀਂ ਕਿੱਲੋ ਮੈਗਨੀਜ਼ ਸਲਫੇਟ ਵਰਤ ਰਹੇ ਹੋ, ਜਿਹਦੇ 'ਚ ਤੀਹ ਪੁਆਇੰਟ ਪੰਜ ਪਰਸੈਂਟ ਮੈਗਨੀਜ਼ ਹੁੰਦੀ ਹੈ ਤੇ ਸਤਾਰਾਂ ਪਰਸੈਂਟ ਸਲਫਰ ਹੁੰਦੀ ਆ, ਉਹ ਤੁਸੀਂ ਇੱਕ ਕਿੱਲੋ ਦੋ ਸੌ ਲੀਟਰ ਪਾਣੀ ਦੇ ਵਿੱਚ ਲਾਓ। ਜੇ ਅੱਧਾ ਕਿੱਲੋ ਵਰਤਣੀ ਹੈ ਤੁਸੀਂ ਕੋਰ ਦੇ ਉੱਤੇ ਤਾਂ ਸੌ ਲੀਟਰ ਪਾਣੀ ਦੇ ਨਾਲ ਸਪਰੇਅ ਕਰ ਦਿਓ, ਉਹਦੇ ਵਿੱਚ ਹੋਰ ਕੁਝ ਨਹੀਂ ਮਿਕਸ ਕਰਨਾ। ਜੇ ਕਰਨਾ ਹੀ ਆ ਤਾਂ ਯੂਰੀਆ ਕਿੱਲੋ ਮਿਕਸ ਕਰ ਦਿਓ, ਉਹਦਾ ਰਿਜ਼ਲਟ ਮੱਚ ਬੈਟਰ ਦੇਖਣ ਨੂੰ ਮਿਲੂਗਾ ਤੁਹਾਨੂੰ, ਠੀਕ ਹੈ। ਤੇ ਇਹ ਕੋਰ ਤੋਂ ਤਿੰਨ ਜਾਂ ਦੋ ਜਾਂ ਚਾਰ ਦਿਨਾਂ ਤੱਕ ਤੁਸੀਂ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਕਰ ਸਕਦੇ ਹੋ। ਯਾਨੀ ਜੇ ਤੁਹਾਡੇ ਕੋਲੇ ਵਾਹਣ ਤੀਹ ਦਿਨਾਂ ਤੋਂ ਭਰਦੇ ਹੋ ਤਾਂ ਤੁਸੀਂ ਸਤਾਈਵੇਂ ਦਿਨ ਤੁਸੀਂ ਸਪਰੇਅ ਇਹਦੀ ਕਰ ਸਕਦੇ ਹੋ, ਸਭ ਤੋਂ ਬੈਟਰ ਰਿਜ਼ਲਟ ਹੈ। ਬਾਕੀ ਤੁਸੀਂ ਯੂਰੀਆ ਜਿਹੜੀ ਉਹ ਖਿਲਾਰ ਸਕਦੇ ਹੋ, ਪਾਣੀ ਲਾਉਣ ਤੋਂ ਬਾਅਦ ਖਿਲਾਰ ਦੋਗੇ ਉੱਥੇ ਫਾਇਦਾ। ਰੇਤਲੀਆਂ ਜ਼ਮੀਨਾਂ 'ਚ ਤਾਂ ਪਾਣੀ ਲਾ ਕੇ ਬਾਅਦ 'ਚ ਖਿਲਾਰਿਓ, ਜਿਹੜੇ ਡਾਕਰ ਵਾਹਣ ਨੇ ਉੱਥੇ ਤੁਸੀਂ ਪਹਿਲਾਂ ਖਿਲਾਰ ਸਕਦੇ ਹੋ ਆਪਦੀ ਯੂਰੀਆ। ਤੇ ਗੱਟਾ ਪਾਉਣੀ, ਅੱਧਾ ਗੱਟਾ ਪਾਉਣੀ ਆ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੇ ਵਾਹਣ ਦੇ ਹਿਸਾਬ ਦੇ ਨਾਲ ਆ ਬਈ। ਤੇ ਇੱਕ ਆ ਜਾਂਦਾ ਬਈ ਮੈਗਨੀਸ਼ੀਅਮ ਸਲਫੇਟ, ਜਿਹੜਾ ਆਪਾਂ ਜੀਰੀ ਦੇ ਵਿੱਚ ਵੀ ਪਾਇਆ ਸੀ। ਮੈਗਨੀਸ਼ੀਅਮ ਸਲਫੇਟ ਦੇ ਵਿੱਚ ਮੇਨ ਆਪਣੇ ਕੋਲੇ ਸਲਫਰ ਹੁੰਦਾ ਬਾਰਾਂ ਪਰਸੈਂਟ ਤੇ ਮੈਗਨੀਸ਼ੀਅਮ ਹੁੰਦਾ ਜਿਹੜੇ ਉਹਦੇ ਵਿੱਚ ਨੌ ਪੁਆਇੰਟ ਪੰਜ ਪਰਸੈਂਟ, ਠੀਕ ਹੈ। ਤੇ ਇਹ ਤੁਸੀਂ ਮੈਗਨੀਜ਼ ਦੇ ਨਾਲ ਹੀ ਸਪਰੇਅ ਕਰਨੀ ਆ, ਥੱਲੇ ਜ਼ਮੀਨ ਦੇ ਵਿੱਚ ਕੁਝ ਨਹੀਂ ਪਾਉਣਾ। ਜਿੰਨੇ ਵੀ ਤੱਤਾਂ ਦੀ ਪੂਰਤੀ ਕਰਨੀ ਆ ਉਹ ਆਪਾਂ ਸਪਰੇਅ ਨਾਲ ਹੀ ਕਰਨੀ ਆ। ਇਹ ਵਾਲੀ ਸਪਰੇਅ ਜਦੋਂ ਤੁਸੀਂ ਪਹਿਲਾ ਪਾਣੀ ਲਾਤਾ, ਠੀਕ ਹੈ, ਉਦੋਂ ਬਾਅਦ ਤੁਸੀਂ ਕਰ ਸਕਦੇ ਹੋ। ਯਾਨੀ ਜਦੋਂ ਕਣਕ ਤੁਹਾਡੀ ਚਾਲੀ ਕੁ ਦਿਨਾਂ ਦੀ ਹੋ ਗਈ, ਤਿੰਨ ਕੁ ਸੌ ਗ੍ਰਾਮ ਜਾਂ ਚਾਰ ਸੌ ਗ੍ਰਾਮ ਮੈਗਨੀਸ਼ੀਅਮ ਸਲਫੇਟ ਲੈ ਲੈਣਾ, ਤੇ ਅੱਧਾ ਕਿਲੋ ਮੈਗਨੀਜ਼ ਲੈ ਮੈਗਨੀਜ਼ ਸਲਫੇਟ ਲੈ ਲੈਣੀ ਆ, ਠੀਕ ਹੈ, ਨਾਲ ਇਹਦੇ ਕਿਲੋ ਕੁ ਯੂਰੀਆ ਪਾ ਲੈਣੀ ਆ। ਤਿੰਨਾਂ ਦਾ ਘੋਲ ਬਣਾ ਕੇ ਬਈ ਕਰ ਦਿਓ ਤੇ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਣਗੇ। ਬਸ ਕਿਰਾਏ ਦਾ ਹੀ ਖਰਚਾ ਆਉਣਾ, ਕੋਈ ਇੰਨੀ ਬਾਹਲੀ ਮਹਿੰਗੀ ਨਹੀਂ ਪੈਂਦੀ ਇਹ ਦਵਾਈ। ਕੁੱਲ ਮਿਲਾ ਕੇ ਸਾਨੂੰ ਦੋ ਕੁ ਸਾਲ ਹੋ ਗਏ ਕਰਦਿਆਂ ਨੂੰ। ਰੇਤਲੀ ਜਿਨ੍ਹਾਂ ਦੀ ਜ਼ਮੀਨ ਆ ਜਾਂ ਪਾਣੀ ਮਾੜਾ ਹੈ ਛੋਰੇ ਵਾਲਾ, ਉਹ ਜ਼ਰੂਰ ਕਰ ਦੇਣ ਦੋ ਸਪਰੇਹਾਂ ਬਸ। ਐ ਨਹੀਂ ਹੈਗਾ ਲੋਕਾਂ ਵਾਂਗੂ ਵੀ ਚਾਰ ਚਾਰ ਪੰਜ ਪੰਜ ਦਿਨ ਕਰੀ ਜਾਓ ਸਪਰੇਹਾਂ ਕਰੀ ਜਾਓ, ਸਪਰੇਹਾਂ ਤੇ ਹੀ ਰਵੇ ਕਣਕ ਤੇ ਵੀ। ਕਣਕ ਦੇ ਨਜ਼ਾਰੇ ਲੈਣ ਵਾਲੇ ਦਿਨ ਹੁੰਦੇ ਨੇ ਬੀਜ ਕੇ, ਪਰ ਇਹ ਦੋ ਕੁ ਸਪਰੇਹਾਂ ਜ਼ਰੂਰੀ ਕਰ ਦਿਓ। ਇਹ ਐ ਨਹੀਂ ਹੈਗਾ ਵੀ ਆਪਣਾ ਕਣਕ ਦਾ ਝਾੜ ਜੇ ਨਾ ਕਰਾਂਗੇ ਤਾਂ ਵੀ ਸਰ ਜੂਗਾ, ਪਰ ਝੋਨੇ ਤੇ ਕਣਕ ਵਾਲੇ ਦੇ ਵਿੱਚ ਨਾ ਜਾਨ ਲੈ ਲੈਂਦੀ ਆ ਵਾਹਣ, ਉਹਦੇ ਕਰਕੇ ਆਪਾਂ ਉਨੀ ਖੁਰਾਕ ਵੀ ਨਹੀਂ ਪਾਉਂਦੇ। ਯੂਰੀਆ ਝੋਨੇ ਦੇ ਵਿੱਚ ਕਹਿੰਦੇ ਆ ਵੀ ਘੱਟ ਪਾਓ ਘੱਟ ਪਾਓ, ਹਨਾ, ਤਾਂ ਯੂਰੀਆ ਦੀ ਪੂਰਤੀ ਲੈਣੀ ਆ ਫਸਲ ਨੇ ਜ਼ਮੀਨ ਚੋਂ ਲੈਣੀ ਆ, ਤੇ ਇਸ ਕਰਕੇ ਤੱਤਾਂ ਦੀ ਸਪਰੇਅ ਕਰਨੀ ਹੁਣ ਜ਼ਰੂਰੀ ਬਣ ਗਈ ਜਿੱਥੇ ਫਸਲ ਲਗਾਤਾਰ ਹੁੰਦੀ ਆ। ਨਰਮੇ ਵਾਲੇ ਵਾਹਣ ਦੇ ਵਿੱਚ ਕੋਈ ਖਾਸ ਜ਼ਰੂਰਤ ਨਹੀਂ ਹੁੰਦੀ। ਤੇ ਇਹ ਜੇ ਕਰ ਦਾਂਗੇ ਤਾਂ ਇਹ ਨਹੀਂ ਹੈਗਾ ਵੀ ਤੁਹਾਡਾ ਦਸ ਮਣ ਝਾੜ ਵੱਧ ਜੂਗਾ, ਨਾ, ਦੋ ਚਾਰ ਮਣ ਝਾੜ ਦਾ ਫਰਕ ਪੈ ਜੂਗਾ, ਪਰ ਕਣਕ ਦੇਖਣ ਨੂੰ ਵਧੀਆ ਲੱਗੂਗੀ, ਮੁੜ ਕੇ ਪੀਲੀ ਨਹੀਂ ਪਊਗੀ। ਐ ਨਹੀਂ ਹੈਗਾ ਵੀ ਮੁੜ ਕੇ ਸਲਫਰ ਪਾਈ ਜਾਓਗੇ, ਉਨਾ ਹੀ ਨੁਕਸਾਨ ਕਰ ਲੈਂਦੇ ਆ। ਜਦੋਂ ਕਣਕ ਹਲਕੀ ਹੋ ਜਾਂਦੀ ਹੈ ਫਿਰ ਸਲਫਰ ਪਾਈ ਜਾਂਦੇ ਆ, ਕਦੀ ਆਹ ਪਾ ਦਿਓ ਜੀ, ਕਦੀ ਮਾਈਕੋ ਰਾਜਾ ਪਾਤਾ। ਉਹਦੇ ਬਜਾਏ ਨੁਕਸਾਨ ਕਰਾਉਣ ਦੀ ਬਜਾਏ ਤੁਸੀਂ ਪਹਿਲਾਂ ਹੀ ਦੋ ਤਿੰਨ ਸਪਰੇਹਾਂ, ਦੋ ਸਪਰੇਹਾਂ ਚੰਗੀਆਂ ਐਨ ਪੀ ਕੇ ਦੀਆਂ ਕਰ ਦਿਓ, ਠੀਕ ਹੈ, ਤੇ ਵਧੀਆ ਰਹੂਗਾ। ਰੂਟਾਵੇਟਰ ਵਾਲੀ ਕਣਕ ਆ ਵੀਰੇ, ਇਹ ਛਿੱਟੇ ਵਾਲੀ ਕਣਕ ਆ, ਤੁਹਾਡੇ ਸਾਹਮਣੇ ਆ, ਵਧੀਆ ਉੱਗਰੀ ਹੋਈ ਹੈ। ਇਹਨੂੰ ਅੱਜ ਸਤਾਰਵਾਂ ਅਠਾਰਵਾਂ ਦਿਨ ਹੋ ਗਿਆ। ਤੇ ਬਾਕੀ ਕਮੈਂਟ ਜ਼ਰੂਰ ਕਰਿਓ ਬਾਈ ਕਿਹੜੀ ਕਣਕ ਤੁਸੀਂ ਬੀਜੀ ਆ, ਵੀਡੀਓ ਲਗਾਤਾਰ ਪਾਉਂਦੇ ਰਹਾਂਗੇ। Thank you so much ਜੀ। ਕੱਲ੍ਹ ਨੂੰ ਮੈਂ ਵੀਡੀਓ ਪਾਉਂਗਾ ਵੀ ਮੇਰਾ ਕਿੰਨਾ ਹਿਸਾਬ ਕਿਤਾਬ ਹੋਇਆ, ਕਿੰਨੀ ਵਾਹਣ ਠੇਕੇ ਤੇ ਸੀ ਤੇ ਕੀ ਹਿਸਾਬ ਕਿਤਾਬ ਨਿਕਲਿਆ।